ਮੁਰਦਾਬਾ ਮੀਨ ਬੀਜ ਮੁਰਦਾਬਾ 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 ਪਟਨਾਬ ਬਾਬਾ ਮੁਰਦਾਬਾ ਮੀਨ ਬੀਜ ਮੁਰਦਾਬਾ ਮੀਨ ਬੀਜ ਸਾਬਕਾ ਗ੍ਰੈਂਡ ਮੰਤਰੀ ਅਨਿਲ ਵਿਜ ਦੇ ਵੱਲੋਂ ਮੀਟਿੰਗ ਕੀਤੀ ਜਾ ਰਹੀ ਸੀ ਤਾਂ ਮੀਟਿੰਗ ਦੇ ਵਿੱਚ ਉਸ ਵੇਲੇ ਹੰਗਾਮਾ ਹੋ ਜਾਂਦਾ ਜਦੋਂ ਇਸ ਮੀਟਿੰਗ ਦੇ ਵਿੱਚ ਨਵਦੀਪ ਜਲਵੇੜਾ ਪਹੁੰਚ ਜਾਂਦਾ ਅਤੇ ਉੱਥੇ ਜਾ ਕੇ ਬੀਜੇਪੀ ਨੂੰ ਲੈ ਕੇ ਜਿਹੜੇ ਕਿ ਤਿੱਖੇ ਸਵਾਲ ਕੀਤੇ ਜਾਂਦੇ ਨੇ ਤਾਂ ਇਸ ਦੌਰਾਨ ਉੱਥੇ ਜਿਹੜਾ ਕਿ ਕਾਫੀ ਜਿਹੜਾ ਕਿ ਮਾਹੌਲ ਗਰਮ ਹੋ ਜਾਂਦਾ ਜਿਸ ਤੋਂ ਬਾਅਦ ਨਵਦੀਪ ਜਲਵੇੜਾ ਦੇ ਵੱਲੋਂ ਬੀਜੇਪੀ ਸਰਕਾਰ ਮੁਰਦਾਬਾਦ ਦੇ ਨਾਰੇ ਲਗਾਏ ਜਾਂਦੇ ਨੇ ਜਿਸ ਦੀ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਖੂਬ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਤੁਸੀਂ ਖੁਦ ਦੇਖ ਸਕਦੇ ਹੋ ਕਿ ਨਵਦੀਪ ਜਲਵੇੜਾ ਬੀਜੇਪੀ ਨੂੰ ਲੈ ਕੇ ਕਈ ਸਵਾਲ ਪੁੱਛਦਾ ਤਾਂ ਅੱਗੋਂ ਮਾਹੌਲ ਕਿਵੇਂ ਬਣਦਾ ਦੇਖੋ ਇਹ ਅਨਿਲ ਵੀ ਮੁਰਦਾਬਾਦ ਅਨਿਲ ਵੀ رداب پنجاب مرداب مرد آباد enfin Boyan, مرد آباد مرداب نیل بیجا مرد آبادی مرد آباد نیل بیج مرداباد مرد آباد مرد آبادی مرد آباد مرد آباد مرد آباد پنجاب مرد آباد مرد آباد مرد آباد مرد ਲੈ ਕੇ ਹਮੇਸ਼ਾ ਹੀ ਦੇਖਿਆ ਜਾਂਦਾ ਹੈ ਕਿ ਨਵਦੀਪ ਜਲਵੇੜਾ ਦੇ ਵੱਲੋਂ ਜਿਹੜਾ ਸਾਥ ਦਿੱਤਾ ਗਿਆ ਪਰ ਅੱਜ ਵੀ ਅਲੇਲ ਵਿਜ ਦੇ ਬੋਲ ਉਹ ਮੁੱਦੇ ਚੁੱਕਣ ਗਿਆ ਤਾਂ ਜਿਸ ਦੌਰਾਨ ਉਹਨਾਂ ਦੀ ਜਿਹੜੀ ਕਿ ਇਹ ਹੰਗਾਮੇ ਦੀ ਵੀਡੀਓ ਸਾਹਮਣੇ ਆਈ ਹੈ ਵੇਅਰ ਆ ਰਿਪੋਰਟ ਹਰ ਅਨਿਲ ਵੀਰ ਮੁਰਦਾਬਾਦ ਅਨਿਲ ਵੀਰ ਮੁਰਦਾਬਾਦ ਜੀ ਦੇ ਸਰਕਾਰ ਮੁਰਦਾਬਾਦ ਅਨਿਲ ਵੀਰ ਮੁਰਦਾਬਾਦ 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 ਪਟਨਾਬਾਦ ਮੁਰਦਾਬਾਦ ਅਨਿਲ ਵੀਰ ਮંત્રી ਅਨਿਲ ਵਿਜ ਦੇ ਵੱਲੋਂ ਮੀਟਿੰਗ ਕੀਤੀ ਜਾ ਰਹੀ ਸੀ ਤਾਂ ਮੀਟਿੰਗ ਦੇ ਵਿੱਚ ਉਸ ਵੇਲੇ ਹੰਗਾਮਾ ਹੋ ਜਾਂਦਾ ਜਦੋਂ ਇਸ ਮੀਟਿੰਗ ਦੇ ਵਿੱਚ ਨਵਦੀਪ ਜਲਵੇੜਾ ਪਹੁੰਚ ਜਾਂਦਾ ਅਤੇ ਉੱਥੇ ਜਾ ਕੇ ਭਾਜਪਾ ਨੂੰ ਲੈ ਕੇ ਜਿਹੜੇ ਕੀ ਤਿੱਖੇ ਸਵਾਲ ਕੀਤੇ ਜਾਂਦੇ ਨੇ ਤਾਂ ਇਸ ਦੌਰਾਨ ਉੱਥੇ ਜਿਹੜਾ ਕਿ ਕਾਫੀ ਜਿਹੜਾ ਕਿ ਮਾਹੌਲ ਗਰਮ ਹੋ ਜਾਂਦਾ ਜਿਸ ਤੋਂ ਬਾਅਦ ਨਵਦੀਪ ਜਲਵੇੜਾ ਦੇ ਵੱਲੋਂ ਭਾਜਪਾ ਸਰਕਾਰ ਮੁਰਦਾਬਾਦ ਦੇ ਨਾਰੇ ਲਗਾਏ ਜਾਂਦੇ ਨੇ ਜਿਸ ਦੀ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਖੂਬ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਤੁਸੀਂ ਖੁਦ ਦੇਖ ਸਕਦੇ ਹੋ ਕਿ ਨਵਦੀਪ ਜਲਵੇੜਾ ਭਾਜਪਾ ਨੂੰ ਲੈ ਕੇ ਕਈ ਸਵਾਲ ਪੁੱਛਦਾ ਤਾਂ ਅੱਗੋਂ ਮਾਹੌਲ ਕਿਵੇਂ ਬਣਦਾ ਦੇਖੋ ਇਹ ਅਨਿਲ ਵੀ ਮੁਰਦਾਬਾਦ ਅਨਿਲ ਵੀ ਮੁਰਦਾਬਾਦ ਭਾਜਪਾ ਦੀ ਸਰਕਾਰ ਮੁਰਦਾਬਾਦ ਅਨਿਲ ਵੀ ਮੁਰਦਾਬਾਦ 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 ਪੰਜਾਬ ਮੁਰਦਾਬਾਦ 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 نیلجا نیل بیجا نیل بیجا مرد ਮੁਰਦਾਬਾਦ ਮੁਰਦਾਬਾਦ ਪੰਜਾਬ ਮੁਰਦਾਬਾਦ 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 ਨੀਲ ਵਿੱਚ ਮੁਰਦਾਬਾਦ ਨੀਲ ਵਿੱਚ ਮੁਰਦਾਬਾਦ ਸਾਨਾ ਦੇ ਮੁੱਦੇ ਲੈ ਕੇ ਹਮੇਸ਼ਾ ਹੀ ਦੇਖਿਆ ਜਾਂਦਾ ਹੈ ਕਿ ਨਵਦੀਪ ਜਲਵੇੜਾ ਦੇ ਵੱਲੋਂ ਜਿਹੜਾ ਸਾਥ ਦਿੱਤਾ ਗਿਆ ਪਰ ਅੱਜ ਵੀ ਅਲਲਵਿਜ ਦੇ ਕੋਲ ਉਹ ਮੁੱਦੇ ਚੁੱਕਣ ਗਿਆ ਤਾਂ ਜਿਸ ਦੌਰਾਨ ਉਹਨਾਂ ਦੀ ਜਿਹੜੀ ਕਿ ਇਹ ਹੰਗਾਮੇ ਦੀ ਵੀਡੀਓ ਸਾਹਮਣੇ ਆਈ ਹੈ ਵੇਰ ਆਰੀ